ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ ਜੀ।
ਮੂਹਰੋਂ
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਅੱਜ ਤੁਹਾਨੂੰ ਜੀ ਆਪਾਂ ਬਾਂਹ ਦੱਸਦੇ ਹਾਂ, ਕਫ ਵਾਲੀ ਬਾਂਹ ਵੀ ਕਫ ਕਿੱਦਾਂ ਲੱਗਦੀ ਆ, ਵਲ ਕਿੱਦਾਂ ਪੈਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਆਓ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਬਾਂਹ ਦੀ ਲੰਬਾਈ ਜੀ ਵੀਹ ਇੰਚ ਤਿਆਰ ਹੈ।
ਵੀਹ ਕਟਾਈ
ਵੀਹ ਕਟਾਈ ਕਰ ਲਈ ਜੀ। ਕਫ ਆਪਾਂ ਅੱਗੇ ਲਾਵਾਂਗੇ। ਕਫ ਹੈ ਜੀ ਅੱਠ ਇੰਚ ਤਿਆਰ ਆ। ਇਹ ਚਾਰ ਪੀਸ ਨੇ ਜੀ। ਇਹ ਆਪਾਂ ਦੁੱਗਣਾ ਕੱਪੜਾ ਲੈ ਲੈਣਾ, ਚਾਰੇ ਪੀਸ ਨੇ, ਸੋਲਾਂ ਇੰਚ ਹੋ ਜੂਗਾ ਜੀ। ਬਾਕੀ ਦੇ ਬਾਹਰ ਪਾਏ ਪੈ ਜਾਣਗੇ, ਅੱਠ ਇੰਚ ਰਹਿ ਜੂਗਾ ਜੀ। ਠੀਕ ਹੈ। ਮੋਢਾ ਜੀ ਆਪਣਾ ਨੌਂ ਇੰਚ ਤਿਆਰ ਹੈ। ਇੱਥੋਂ ਇਹ ਤਿੰਨ ਇੰਚ ਰਹੂਗਾ। ਠੀਕ ਹੈ ਜੀ। ਇੱਥੋਂ ਇਹਨੂੰ ਮਿਲਾ ਦਿਓ।
ਚਾਰ ਇੰਚ।
ਆਹ ਚਾਰ ਇੰਚ ਤੇ ਆਪਾਂ ਜੀ ਟੱਕ ਲਾਵਾਂਗੇ। ਇੱਥੋਂ ਮੋੜਿਆ ਜਾਂਦਾ ਹੁੰਦਾ ਜੀ, ਜਿੱਥੇ ਬਟਨ ਲੱਗ ਕਫ ਬਣੂਗੀ।
ਕੱਟ ਦੋ।
ਆਓ ਜੀ, ਆਪਾਂ ਕਟਿੰਗ ਕਰਦੇ ਹਾਂ। ਠੀਕ ਹੈ ਜੀ। ਉਰੇ ਆਪਾਂ ਚਾਰੇ ਪੀਸਾਂ ਤੇ ਟੱਕ ਲਾ ਲੈਣਾ। ਇਹ ਆਪਾਂ ਸਿਲਾਈ 'ਚ ਦੱਸਾਂਗੇ ਫਿਰ ਤੁਹਾਨੂੰ, ਇਸ ਤਰ੍ਹਾਂ ਮੁੜੂਗਾ ਜੀ ਇਹ।
ਇਹ ਤੋਂ
ਆਹ ਮੂਹਰਲੇ ਪੀਸ 'ਚ ਹੀ ਆਪਾਂ ਮੱਛੀ ਕਾਟ ਪਾਉਂਦੇ ਆ ਇਸ ਤਰ੍ਹਾਂ। ਠੀਕ ਹੈ ਜੀ। ਇਹ ਬਾਂਹ ਦੀ ਕਾਟਿੰਗ ਹੋ ਗਈ।
ਵਾਪਸ ਕੱਟ।
ਪੂਰੇ ਕੱਟ ਲਾ ਲਓ, ਇਹ ਆਪਾਂ ਨੂੰ ਹਿਸਾਬ ਆ ਜਾਂਦਾ ਫਿਰ ਵਲ ਪਾਉਣ ਦਾ।
ਇਹ ਵੀਡੀਓ ਤੁਹਾਨੂੰ ਲਾਈਕ ਤੇ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਕਿੱਦਾਂ ਦੀ ਲੱਗੀ ਹੈਗੀ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ।